Punjab ਦੇ ਵਿੱਚ CM ਬਦਲਣ ਨੂੰ ਲੈ ਕੇ ਬੁਲਾ ਲਈ ਗਈ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਬੈਠਕ। ਕੇਜਰੀਵਾਲ ਨੇ ਬੁਲਾ ਲਏ ਸਾਰੇ ਵਿਧਾਇਕ ਦਿੱਲੀ ਲੋਬੀ ਦੇ ਵਿੱਚ। ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਣ ਦੀ ਹੋ ਗਈ ਤਿਆਰੀ। Punjab ਦੇ ਵਿੱਚ ਕਾਂਗਰਸ ਦੇ ਰਾਹਾਂ ਤੇ ਚੱਲੀ ਆਮ ਆਦਮੀ ਪਾਰਟੀ। ਕੈਪਟਨ ਤੋਂ ਬਾਅਦ ਦਲਿਤ ਆਗੂ ਨੂੰ Punjab ਦੀ ਵਾਗਡੋਰ ਦਿੱਤੀ ਸੀ CM ਨੇ। ਆਮ ਆਦਮੀ ਪਾਰਟੀ ਵੀ ਇਸੇ ਤਰ੍ਹਾਂ CM ਦਲਿਤ ਆਗੂ ਨੂੰ ਬਣਾਉਣ ਜਾ ਰਹੀ ਹੈ। ਜਿਸ ਤਰ੍ਹਾਂ ਕਾਂਗਰਸ ਨੇ ਦਲਿਤ ਆਗੂ ਨੂੰ CM ਬਣਾਇਆ ਸੀ, ਆਮ ਆਦਮੀ ਪਾਰਟੀ ਵੀ ਇੱਕ ਦਲਿਤ ਚਿਹਰੇ ਨੂੰ Punjab ਦਾ ਅਗਲਾ CM ਬਣਾਉਣ ਜਾ ਰਹੀ ਹੈ, ਜੋ ਕਿ ਦਿੱਲੀ ਦੇ ਵਿੱਚ ਬੈਠਕ ਬੁਲਾ ਲਈ ਗਈ ਹੈ। ਦਿੱਲੀ ਦੀ ਲੋਬੀ ਦੇ ਵਿੱਚ ਬਹੁਤ ਸਾਰੇ ਵਿਧਾਇਕ ਪਹੁੰਚ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਜੋ ਬਹੁਤ ਸਾਰੇ ਵਿਧਾਇਕਾਂ ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਆਵਾਜ਼ ਚੁੱਕੀ ਹੈ। ਕਿਹੜੇ ਕਿਹੜੇ ਵਿਧਾਇਕ ਜਿਹੜੇ Punjab ਦੇ ਮੁੱਖ ਮੰਤਰੀ ਦੇ ਖਿਲਾਫ ਹੋਏ ਨੇ ਔਰ ਕਿੰਨੇ ਵਿਧਾਇਕ ਨੇ ਜਿਹੜੇ Punjab ਦੇ ਮੁੱਖ ਮੰਤਰੀ ਬਦਲਣ ਨੂੰ ਲੈ ਕੇ ਦਿੱਲੀ ਪਹੁੰਚੇ ਹੋਏ ਨੇ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Punjab ਦੇ ਵਿੱਚ ਆਮ ਆਦਮੀ ਪਾਰਟੀ ਦਾ ਗੁਬਾਰਾ ਫਟ ਗਿਆ। Punjab ਦੇ ਵਿੱਚ ਬਹੁਤ ਸਾਰੇ ਵਿਧਾਇਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਪਣੀ ਸਰਕਾਰ ਦੇ ਖਿਲਾਫ ਆਵਾਜ਼ ਚੁੱਕ ਦਿੱਤੀ ਏ, ਜੋ ਕਿ Punjab ਦੇ ਪੂਰੀ ਕੈਬਨਿਟ, ਜਿਨ੍ਹਾਂ ਦਾ Punjab ਦੇ ਵਿੱਚ ਕੋਈ ਸੁਣਵਾਈ ਨਹੀਂ, ਅਫਸਰਸ਼ਾਹੀ ਪੂਰੀ ਤਰ੍ਹਾਂ ਭਾਰੂ ਹੋ ਚੁੱਕੀ ਏ। ਅਫਸਰਸ਼ਾਹੀ ਸਿੱਧਾ ਜਵਾਬਦੇਹ ਦਿੱਲੀ ਨੂੰ ਹੈ। ਦਿੱਲੀ ਵਾਲੇ ਆਗੂ Punjab ਵਿੱਚ ਕੁਝ ਸਮਾਂ ਰਹਿਣ ਤੋਂ ਬਾਅਦ ਉਹਨਾਂ ਨੇ ਵੀ ਮਹਿਸੂਸ ਕਰ ਲਿਆ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਉਹ ਪਹਿਲਾਂ ਵਾਲਾ ਰੁਤਬਾ Punjab ਵਿੱਚ ਨਹੀਂ ਰਿਹਾ। Punjab ਦੇ ਵਿੱਚ ਜੋ ਹੜ੍ਹ ਆਏ ਹੋਏ ਨੇ ਜਾਂ Punjab ਦੇ ਵਿੱਚ ਜਿੰਨੇ ਵੀ ਅਸੀਂ ਪਾਲਿਸੀਆਂ ਲੈ ਕੇ ਆਉਂਦੇ ਹਾਂ, ਉਹ ਸਾਰੀਆਂ ਪਾਲਿਸੀਆਂ Punjab ਦੇ ਵਿੱਚੋਂ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਤੇ ਫਿਰ ਵਾਪਸ ਲੈਣੀਆਂ ਪੈਂਦੀਆਂ ਨੇ। ਸੋ Punjab ਦੇ ਵਿੱਚ ਇੱਕ ਮਜ਼ਬੂਤ ਚਿਹਰਾ Punjab ਦਾ CM ਹੋਵੇ ਔਰ ਉਹ ਫੈਸਲੇ ਲਵੇ ਤਾਂ ਕਿ ਲੋਕ ਉਹਨਾਂ ਦੇ ਨਾਲ ਖੜ੍ਹੇ ਹੋਣ। 2027 ਦੇ ਵਿੱਚ ਜਿਵੇਂ ਹੀ ਮਨੀਸ਼ ਸਿਸੋਦੀਆ ਨੇ ਕਿਹਾ ਕਿ ਸਰਕਾਰ ਬਣਾਉਣ ਲਈ ਹਰ ਹੀਲਾ ਵਰਤਣਾ ਪਵੇਗਾ, ਉਸ ਤੋਂ ਬਾਅਦ CM ਦਾ ਇੰਨਾ ਵਿਰੋਧ ਹੋਇਆ ਕਿ CM ਨੂੰ Punjab ਛੱਡ ਕੇ ਦਿੱਲੀ ਜਾਣਾ ਪਿਆ। ਜਿਵੇਂ ਲੈਂਡ ਪਾਲਿਸੀ ਲਿਆਂਦੀ ਗਈ ਔਰ ਲੈਂਡ ਪਾਲਿਸੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ, ਫਿਰ ਲੈਂਡ ਪਾਲਿਸੀ ਵਾਪਸ ਲੈਣੀ ਪਈ। ਬਹੁਤ ਸਾਰੇ ਵਿਧਾਇਕਾਂ ਨੇ ਜਾ ਕੇ ਦਿੱਲੀ ਦੇ ਵਿੱਚ ਇਹੀ ਕਿਹਾ ਕਿ ਅੱਜ ਸਾਨੂੰ Punjab ਦੇ ਵਿੱਚ ਪਿੰਡਾਂ ਦੇ ਵਿੱਚ ਵੜਨ ਤੋਂ ਰੋਕ ਦਿੱਤਾ ਗਿਆ, ਜੋ ਆਪਣੀ ਸਰਕਾਰ ਤੋਂ ਪੂਰੀ ਤਰ੍ਹਾਂ ਨਾਰਾਜ਼ ਹੋ ਗਏ। ਤੀਸਰਾ, ਹੁਣ ਹੜ੍ਹ ਆ ਗਏ। ਹੜ੍ਹਾਂ ਦਾ ਕਾਰਨ ਸਿੱਧਾ ਸਿੱਧਾ ਮੁੱਖ ਮੰਤਰੀ ਭਗਵੰਤ ਮਾਨ ਤੇ ਕ੍ਰਿਸ਼ਨ ਕੁਮਾਰ ਨੂੰ ਦੱਸ ਦਿੱਤਾ ਗਿਆ। ਕ੍ਰਿਸ਼ਨ ਕੁਮਾਰ ਜਿਹੜੇ ਕਿ ਜਲ ਡਾਇਰੈਕਟਰ ਨੇ, ਜਿਨ੍ਹਾਂ ਨੂੰ ਚੀਫ ਸੈਕਟਰੀ ਲਾਇਆ ਹੋਇਆ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੂੰ ਜਿਹੜਾ ਕਿ ਇਸ ਦਾ ਜ਼ਿੰਮੇਵਾਰ ਦੱਸਿਆ ਗਿਆ। ਕ੍ਰਿਸ਼ਨ ਕੁਮਾਰ ਜਿਹੜੇ ਕਿ ਪਹਿਲਾਂ ਕਾਂਗਰਸ ਸਰਕਾਰ ਵੇਲੇ ਸਿੱਖਿਆ ਸਕੱਤਰ ਸੀ ਔਰ ਉਸ ਵੇਲੇ ਕ੍ਰਿਸ਼ਨ ਕੁਮਾਰ ਨੇ ਸਿੱਖਿਆ ਸਕੱਤਰ ਹੁੰਦਿਆਂ ਹੋਇਆਂ Punjab ਦੇ ਵਿੱਚ ਸਿੱਖਿਆ ਦਾ ਬੇੜਾ ਗਰਕ ਕਰ ਦਿੱਤਾ। ਬਹੁਤ ਸਾਰੇ ਅਫਸਰਾਂ ਨੂੰ ਜਿਹੜਾ ਉਹਨਾਂ ਨੇ ਬਦਲਿਆ, ਜੋ ਉਹਨਾਂ ਦਾ ਲਹਿਜਾ ਸੀਗਾ, ਕਿਉਂਕਿ ਉਹ ਜਿਵੇਂ ਫੋਨ ਕਰਦੇ ਸੀ, ਜਿਹੜਾ ਡਿਊਟੀ ਤੇ ਅਫਸਰ ਹੁੰਦਾ ਸੀ, ਜੇ ਫੋਨ ਚੱਕ ਲੈਂਦਾ ਸੀ ਤਾਂ ਉਹ ਵੀ ਸਸਪੈਂਡ ਹੋ ਜਾਂਦਾ ਸੀ ਤੇ ਜਿਹੜਾ ਡਿਊਟੀ ਤੇ ਹੁੰਦਿਆਂ ਹੋਇਆਂ ਫੋਨ ਨਹੀਂ ਚੱਕਦਾ ਸੀ, ਉਸ ਨੂੰ ਵੀ ਸਸਪੈਂਡ ਕਰ ਦਿੱਤਾ ਜਾਂਦਾ ਸੀ। ਸੋ ਕ੍ਰਿਸ਼ਨ ਕੁਮਾਰ ਨੇ ਉਹੀ ਲਹਿਜਾ ਜਲ ਸਰੋਤ ਮਹਿਕਮੇ ਦੇ ਵਿੱਚ ਆ ਕੇ ਵੀ ਵਰਤਿਆ ਕਿ ਬਹੁਤ ਸਾਰੇ ਅਫਸਰ ਉਹਨੇ ਟੰਗ ਦਿੱਤੇ। SDO XEN ਜਿਹੜੇ ਕਿ ਕੁਝ ਜਾ ਕੇ ਉੱਥੇ ਸਵਾਲ ਕਰਦੇ ਸੀ ਕਿ ਇਸ ਤਰ੍ਹਾਂ ਕਰਨਾ ਚਾਹੀਦਾ, ਇੱਥੇ ਨੋਚ ਬਣਾਉਣੇ ਚਾਹੀਦੇ ਨੇ, ਇੱਥੇ ਜਿਹੜੇ ਬੰਨ੍ਹ ਮਜ਼ਬੂਤ ਕਰਨੇ ਚਾਹੀਦੇ ਨੇ, ਪਰ ਕ੍ਰਿਸ਼ਨ ਕੁਮਾਰ ਨੇ ਉਹਨਾਂ ਦੀ ਇੱਕ ਨਹੀਂ ਸੁਣੀ। ਸੋ ਪਠਾਨ ਮਾਜਰਾ ਤੇ ਦੂਸਰੇ ਜਿਹੜੇ ਨਰੇਸ਼ ਕਟਾਰੀਆ ਨੇ ਕੱਲ੍ਹ ਇਹ ਮੀਡੀਆ ਦੇ ਵਿੱਚ ਆ ਕੇ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਉਹਨਾਂ ਨੂੰ ਵੱਖ-ਵੱਖ ਜਿਹੜੇ ਲੋਕਾਂ ਨੇ ਫੋਨ ਕੀਤੇ, ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀਆਂ ਨੇ ਦਿੱਲੀ ਤੋਂ ਫੋਨ ਆਏ ਕਿ ਤੁਸੀਂ ਮੀਡੀਆ ਵਿੱਚ ਇਸ ਤਰ੍ਹਾਂ ਨਾ ਬੋਲੋ ਔਰ ਤੁਸੀਂ ਜੋ ਕਰਵਾਉਣਾ ਚਾਹੁੰਦੇ ਜੇ ਉਹ ਸਾਡੇ ਨਾਲ ਆ ਕੇ ਗੱਲ ਕਰੋ। ਪਰ ਉਹਨਾਂ ਦੋਨਾਂ ਵਿਧਾਇਕਾਂ ਨੇ ਮੀਡੀਆ ਵਿੱਚ ਆ ਕੇ ਕਿਹਾ ਕਿ ਸਾਡੀ ਕੋਈ ਨਹੀਂ ਸੁਣੀ ਗਈ, ਜਿਸ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਦਿੱਲੀ ਨੇ ਜੋ Punjab ਦੇ ਸਾਰੇ ਵਿਧਾਇਕਾਂ ਨੂੰ ਦਿੱਲੀ ਦੀ ਲੋਬੀ ਵਿੱਚ ਬੁਲਾ ਲਿਆ ਹੈ। ਜੋ Punjab ਦੇ ਵਿੱਚ ਮੁੱਖ ਮੰਤਰੀ ਨੂੰ ਬਦਲਣ ਦੀਆਂ ਤਿਆਰੀਆਂ ਹੋ ਰਹੀਆਂ ਨੇ, ਦਲਿਤ ਲੀਡਰ ਜਿਹੜਾ ਕਿ ਪਹਿਲਾਂ ਹੀ ਦੱਸਿਆ ਜਾ ਰਿਹਾ ਸੀ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਨੂੰ Punjab ਦੀ ਵਾਗਡੋਰ ਦਿੱਤੀ ਜਾ ਸਕਦੀ ਹੈ। Punjab ਦੇ ਵਿੱਚ ਬਹੁਤ ਸਾਰੇ ਜਿਹੜੇ ਸੀਟਾਂ ਨੇ, ਦਲਿਤ ਲੀਡਰਾਂ, ਦਲਿਤ ਸੀਟਾਂ ਨੇ, SC ਸੀਟਾਂ ਨੇ, ਜਿਨ੍ਹਾਂ ਦੇ ਕਰਕੇ ਜਿਵੇਂ ਚੰਨੀ ਨੂੰ ਕਾਂਗਰਸ ਨੇ CM ਬਣਾਇਆ ਸੀ ਔਰ ਬਹੁਤ ਸਾਰੇ ਲੋਕ ਉਸ ਸਮੇਂ ਚੰਨੀ ਦੇ ਨਾਲ ਜੁੜੇ ਸੀ। ਭਾਵੇਂ ਕਾਂਗਰਸ ਸਰਕਾਰ ਨਹੀਂ ਬਣ ਸਕੀ, ਕਿਉਂਕਿ ਚੰਨੀ ਦੇ ਨਾਲ ਜਿਹੜੀਆਂ 18-19 ਸੀਟਾਂ ਜਿੱਤੀਆਂ ਗਈਆਂ, ਉਹ ਚੰਨੀ ਦੇ ਪ੍ਰਭਾਵ ਕਾਰਨ ਜਿੱਤੀਆਂ ਗਈਆਂ। ਚੰਨੀ ਭਾਵੇਂ ਖੁਦ ਹਾਰ ਗਿਆ, ਪਰ ਚੰਨੀ ਨੇ ਕਾਂਗਰਸ ਦੀ ਜਿਵੇਂ CM ਬਣਿਆ ਤਾਂ ਉਸਨੇ ਆਪਣਾ ਮਾਝੇ ਦੇ ਵਿੱਚ ਔਰ ਦੁਆਬੇ ਦੇ ਵਿੱਚ ਚੰਗਾ ਪ੍ਰਭਾਵ ਦਿਖਾਇਆ। ਉਸੇ ਤਰ੍ਹਾਂ ਹੀ ਹੁਣ ਜੋ ਆਮ ਆਦਮੀ ਪਾਰਟੀ ਵੀ ਦਲਿਤ ਲੀਡਰ ਜਿਹੜੇ ਕਿ Punjab ਦੇ ਜਿਹੜੇ ਵਿਧਾਨ ਸਭਾ ਜਿਹੜੇ ਸਕੱਤਰ ਨੇ ਵਿਧਾਨ ਸਭਾ ਦੇ, ਜਿਹੜੇ ਕਿ ਉਹ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੂੰ ਜਿਹੜਾ Punjab ਦਾ CM ਬਣਾਉਣ ਵਾਸਤੇ ਚਰਚਾ ਹੋ ਰਹੀ ਹੈ ਕਿ Punjab ਦਾ CM ਉਹਨਾਂ ਨੂੰ ਬਣਾਇਆ ਜਾਵੇ। ਸੋ Punjab ਦੇ ਵਿੱਚ ਬਹੁਤ ਜਲਦੀ ਜਿਹੜਾ ਇਹ ਫੇਰ ਬਦਲ ਕਰਨ ਜਾ ਰਹੀ ਹੈ ਆਮ ਆਦਮੀ ਪਾਰਟੀ, ਜੋ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਵੇਂ ਹੀ ਹੜ੍ਹਾਂ ਦੀ ਸਥਿਤੀ ਕੰਟਰੋਲ ਹੁੰਦੀ ਹੈ, ਉਸ ਤੋਂ ਬਾਅਦ Punjab ਦੇ ਵਿੱਚ ਫੇਰ ਬਦਲ ਕੀਤਾ ਜਾਵੇਗਾ, Punjab ਦੇ ਵਿੱਚ CM ਬਦਲਿਆ ਜਾਵੇਗਾ। ਜੋ ਮੁੱਖ ਮੰਤਰੀ ਭਗਵੰਤ ਮਾਨ ਦੀ ਹੁਣ ਛੁੱਟੀ ਹੋਣ ਜਾ ਰਹੀ ਹੈ, ਜੋ ਸੂਤਰਾਂ ਤੋਂ ਜਾਣਕਾਰੀ ਜਿਹੜੀ ਬਹੁਤ ਸਾਰੇ ਵਿਧਾਇਕ ਜਿਹੜੇ ਨੇ ਭਗਵੰਤ ਮਾਨ ਦੇ ਖਿਲਾਫ ਆਵਾਜ਼ ਚੱਕ ਚੁੱਕੇ ਨੇ। ਜਿਵੇਂ ਹੀ ਭਗਵੰਤ ਮਾਨ ਜਿਵੇਂ ਹੜ੍ਹ ਆਏ ਤਾਂ ਆਪਣਾ ਤਾਮਿਲਨਾਡੂ ਦੀ ਸੈਰ ਕਰ ਰਹੇ ਸੀ। ਤਾਮਿਲਨਾਡੂ ਦੇ ਵਿੱਚ ਜਾ ਕੇ ਉਹਨਾਂ ਨੇ ਜੋ ਉਦਘਾਟਨ ਕੀਤੇ, ਉਸ ਤੋਂ ਬਾਅਦ ਉਹਨਾਂ ਨੇ ਆਪਣੀਆਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਔਰ ਸਾਰੇ ਵਿਧਾਇਕਾਂ ਨੂੰ ਹੁਕਮ ਜਾਰੀ ਕਰ ਦਿੱਤੇ ਕਿ ਫੇਸਬੁੱਕ ਤੇ ਪਾ ਦਿਓ, ਜੋ ਕਿ Punjab ਵਿੱਚ ਵੀ ਅਸੀਂ ਉਹੀ ਬ੍ਰੇਕਫਾਸਟ ਸ਼ੁਰੂ ਕਰਾਂਗੇ। ਪਰ ਕਿਸੇ ਵੀ ਵਿਧਾਇਕ ਨੇ ਆਪਣੀ ਫੇਸਬੁੱਕ ਦੇ ਪੇਜ ਦੇ ਉੱਪਰ ਤਾਮਿਲਨਾਡੂ ਦੀਆਂ ਉਹ ਤਸਵੀਰਾਂ ਸਾਂਝੀਆਂ ਨਹੀਂ ਕੀਤੀਆਂ, ਜੋ ਕਿ ਦਿੱਲੀ ਤੱਕ ਪਹੁੰਚ ਗਏ ਕਿ ਇੱਕ ਪਾਸੇ ਤਾਂ ਲੋਕ ਹੜ੍ਹਾਂ ਨਾਲ ਡੁੱਬ ਰਹੇ ਨੇ ਔਰ ਦੂਸਰੇ ਪਾਸੇ ਸਾਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜੋ ਇਹ ਮੀਡੀਆ ਦੇ ਵਿੱਚ ਜਾ ਕੇ ਫੇਸਬੁੱਕ ਦੇ ਉੱਪਰ ਇਹ ਵੀਡੀਓ ਵਾਇਰਲ ਕਰਨ ਵਾਸਤੇ ਕਹਿ ਰਹੇ ਨੇ, ਜੋ ਕਿ ਲੋਕ ਸਾਨੂੰ ਛਿੱਤਰ ਮਾਰਨਗੇ, ਲੋਕ ਸਾਨੂੰ ਕੀ ਕਹਿਣਗੇ, ਜਿਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਭਗਵੰਤ ਮਾਨ ਦੀ ਇਸ ਹਰਕਤ ਨੂੰ ਜਿਹੜਾ ਕਿ ਆਪਣੇ ਵੱਲੋਂ ਦੇਖਿਆ ਗਿਆ ਹੈ ਔਰ ਇਸ ਹਰਕਤ ਨੂੰ ਬਰਦਾਸ਼ਤ ਨਾ ਕਰਦੇ ਹੋਏ ਕੇਜਰੀਵਾਲ ਨੇ ਮੁੱਖ ਮੰਤਰੀ ਬਦਲਣ ਦਾ ਇਰਾਦਾ ਕਰ ਲਿਆ।